ਸਰ ਇੱਕ ਨਕਲ ਨਕਲੀ ਬ੍ਰੋਕਰ ਬਣ ਕੇ ਬੜ ਕੇ ਜ਼ਮੀਨ ਦਾ ਸੌਦਾ ਕਰ ਰਹਾ ਸੀ ਪਰਚਾ ਕੀ ਤਕੀਰ ਤਕੀਰ ਅ ਕੱਲ ਸੜੀ ਲੋਕਲ ਪੁਲਿਸ ਨੂੰ ਇੱਕ ਇਨਫਾਰਮੇਸ਼ਨ ਮਿਲੀ ਕਿ ਕੁਝ ਨੀ ਲੋਕਲ ਟਾਈਪ ਤਨੀ ਕਸਦੇ ਜਿਹੜੇ ਨਾ ਨਕਲੀ ਡੀਲਰ ਬਣ ਕੇ ਤੇ ਨਕਲੀ ਪ੍ਰਾਪਰਟੀ ਦੇ ਮਾਲਕ ਬਣ ਕੇ ਬੋਲੀਪਾਲੀ ਲੋਕਾਂ ਨਾਲ ਧਗੀਆਂ ਕਰ ਰਿਹਾ ਤੇ ਆਪਣੇ ਆਪ ਨੂੰ ਕਿਸੇ ਪ੍ਰਾਪਰਟੀ ਦਾ ਮਾਲਕ ਦੱਸ ਕੇ ਕੰਨਾਂ ਲੱਖਾਂ ਦੀ ਠੱਗੀਆਂ ਕਰ ਰਿਹਾ ਇਸ ਸੰਬੰਧੀ ਅਸੀਂ ਇੱਕ ਮੁਕਦਮਾ ਦਰਜ ਰਜਿਸਟਰ ਕੀਤਾ ਹੈ ਵਕਫਾ ਖਤਾ ਰਵਾਇਟ ਜਿਹਦੇ ਕਿ ਜੱਲੀ ਜ਼ੋਤੋ ਖਦੜੀ ਤੇ ਜਾਲੀ ਕਾਗਜ਼ਾ ਤਿਆਰ ਕਰਨ ਸੰਬੰਧੀ ਤੇ ਉਸ ਮੁਕਦਮੇ ਵਿੱਚ ਅਸੀਂ ਗੁਰਪ੍ਰੀਤ ਸਿੰਘ ਜੈਰਾਮ ਤੇ ਦਲਜੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਕੋਲੋਂ ਇੱਕ ਨਕਲੀ ਅਸੀਂ ਆਪਣਾ ਅ ਆਇਡੈਂਟੀਟੀ ਪ੍ਰੂਫ ਜਿਹੜਾ ਕਿ ਉਸ ਜਗ੍ਹਾ ਦੇ ਮਾਲਕ ਦਾ ਸੀ ਉਹ ਸੀ ਬਰਾਮਦ ਕੀਤਾ ਹੈ ਤੇ ਇਹਨਾਂ ਦੀ ਅਰੈਸਟ ਕਨਸੀਡਰ ਕੀਤੀ ਤੇ 2 ਦਿਨ ਦੇ ਪੁਲਿਸ ਰਿਵਾਰਡ ਤੇ ਕਿੱਥੇ ਤੇ ਰਹਿਣ ਵਾਲੇ ਸਨ ਜਿਹੜਾ ਗੁਰਪ੍ਰੀਤ ਸਿੰਘ ਹੈ ਨੂਰਮਲ ਤੋਂ ਰਹਿਣ ਵਾਲਾ ਜੈਰਾਮ ਹੈ ਇਹ ਜਲੰਧਰ ਦਾ ਰਹਿਣ ਵਾਲਾ ਹੈ ਤੇ ਦਲਜੀਤ ਸਿੰਘ ਲੰਮੜੇ ਦਾ ਰਹਿਣ ਵਾਲਾ ਹੈ ਇਹ ਜਿਹੜਾ ਅਸਲੀ ਮਾਲਕ ਸੀ ਕੌਣ ਸੀ ਕਿ ਉਹਨਾਂ ਨੇ ਦਰਖਾਸਤ ਦਿੱਤੀ ਤਾਂ ਕਿ ਮੈਟਰ ਹੋਵੇ ਇਸ ਵੰਦੀ ਹਜੇ ਤਫਤੀਸ਼ ਚ ਜਾਰੀ ਹੈ ਹਾਂਜੀ ਤੇ ਕਾਫੀ ਗਵਾਹ ਸਾਡੇ ਕੋਲ ਸ਼ਾਮਲ ਤਫਤੀਸ਼ ਹੋਏ ਨੇ ਤੇ ਜਿਨ੍ਹਾਂ ਦੇ ਨਾਮ ਅਸੀਂ ਡਿਸਕਲੋਜ਼ ਨਹੀਂ ਕਰਨਾ ਚਾਹੁੰਦੇ ਤੇ ਜਿਹੜੇ ਕਾਫੀ ਨੇ ਮਤਲਬ ਇਲਜ਼ਾਮ ਦਿੱਤਾ ਕਈਆਂ ਪ੍ਰੋਫਾਈਲਾਂ ਇਹ ਹਜੇ ਵੈਰੀਫਾਈ ਕਰਾਂਗੇ ਰਿਮਾਂਡ ਦੇ ਵਿੱਚ ਕਿ ਇਹਨਾਂ ਦੇ ਕੋਈ ਹੋਰ ਵੀ ਪਰਚੇ ਆ ਕੋਈ ਕਿਸ ਤਰ੍ਹਾਂ ਦੇ ਹੋਰ ਨਾ ਨੇ ਪਹਿਲੇ ਵਾਰ ਦਰਜ ਕੀਤੇ ਹੋਏ ਤੇ ਉਹ ਕਰੋ ਇੱਕ ਨੈਕਸਸ ਹੈ ਇੱਕ ਗਿਰੋ ਹੈ ਜਿਹੜਾ ਕਿ ਜਾਲੀ ਕਾਗਜ਼ਾ ਤਿਆਰ ਕਰਦੇ ਨੇ ਤੇ ਜਿੰਨੇ ਜਾਲੀ ਕਾਗਜ਼ਾ ਤਿਆਰ ਕੀਤਾ ਸੀ ਉਹਨੂੰ ਵੀ ਨਾਮਜ਼ਦ ਕਰ ਲਿਆ ਪਰ ਸੱਚ ਜਿਹੜੀ ਪ੍ਰਾਪਰਟੀ ਦਾ ਸੌਦਾ ਕਰਨ ਸੀ ਫਲੋਰ ਦੀ ਫਲੋਰ ਤੋਂ ਬਾਅਦ ਫਲੋਰ ਦੀ ਸੀਗੀ ਤਦ ਹੀ ਅਸੀਂ ਰਜਿਸਟ੍ਰੇਸ਼ਨ ਕੀਤਾ ਸੀ ਇਹ ਪ੍ਰਿੰਸ ਦੀਗਾ ਪੱਟੀਆਂ ਵਿੱਚ ਪੱਟੀਆਂ ਦੇ ਵਿੱਚ ਜੀ ਜੀ ਕੀ ਕਰ ਉਹ ਜੀ ਸਰ ਜਿਹੜਾ ਪੱਤਾ ਅਸੀਂ ਇਹਨਾਂ ਦੇ ਧੋਖਾ ਤੜੀ ਤੇ ਜਿਹੜੇ ਕਿ ਜਾਲੀ ਕਾਗਜ਼ਾ ਤਿਆਰ ਕਰਨ ਦੀ ਵਕਤ ਉਧਾਰਾ ਮਿੰਟ ਪਰਸਾ ਸਰ ਇੱਕ ਨਕਲ ਨਕਲੀ ਬ੍ਰੋਕਰ ਬਣ ਕੇ ਬੜ ਕੇ ਜ਼ਮੀਨ ਦਾ ਸੌਦਾ ਕਰ ਰਹਾ ਸੀ ਪਰਚਾ ਕੀ ਤਕੀਰ ਤਕੀਰ ਅ ਕੱਲ ਛੜੀ ਲੋਕਲ ਪੁਲਿਸ ਨੂੰ ਇੱਕ ਇਨਫਾਰਮੇਸ਼ਨ ਮਿਲੀ ਕਿ ਕੁਝ ਨੀ ਲੋਕਲ ਟਾਈਪ ਤਨੀ ਕਸਦੇ ਜਿਹੜੇ ਨਾ ਨਕਲੀ ਡੀਲਰ ਬਣ ਕੇ ਤੇ ਨਕਲੀ ਪ੍ਰਾਪਰਟੀ ਦੇ ਮਾਲਕ ਬਣ ਕੇ ਬਹੁਤ ਬਹੁਤ ਲੋਕਾਂ ਨਾਲ ਧਗੀਆਂ ਕਰ ਰਿਹਾ ਤੇ ਆਪਣੇ ਆਪ ਨੂੰ ਕਿਸੇ ਪ੍ਰਾਪਰਟੀ ਦਾ ਮਾਲਕ ਦੱਸ ਕੇ ਕੰਨਾਂ ਲੱਖਾਂ ਦੀ ਠੱਗੀਆਂ ਕਰ ਰਿਹਾ ਇਸ ਸੰਬੰਧੀ ਅਸੀਂ ਇੱਕ ਮੁਕਦਮਾ ਦਰਜ ਰਜਿਸਟਰ ਕੀਤਾ ਹੈ ਵਕਫਾ ਖਤਰਾ ਰਹਾ ਹੈ ਠੇ ਜਿਹਦੇ ਕਿ ਜੱਲੀ ਜ਼ੋਤੋ ਖਤੜੀ ਤੇ ਜੱਲੀ ਕਾਗਜ਼ਾ ਤਿਆਰ ਕਰਨ ਸੰਬੰਧੀ ਤੇ ਉਸ ਮੁਕਦਮੇ ਵਿੱਚ ਅਸੀਂ ਗੁਰਪ੍ਰੀਤ ਸਿੰਘ ਜੈਰਾਮ ਤੇ ਦਲਜੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਕੋਲੋਂ ਇੱਕ ਨਕਲੀ ਅਸੀਂ ਆਪਣਾ ਆ ਆਇਡੈਂਟੀਟੀ ਪ੍ਰੂਫ ਜਿਹੜਾ ਕਿ ਉਸ ਜਗ੍ਹਾ ਦਾ ਮਾਲਕ ਦਾ ਸੀ ਉਹ ਸੀ ਬਰਾਮਦ ਕੀਤਾ ਹੈ ਤੇ ਇਹਨਾਂ ਦੀ ਅਰੈਸਟ ਕਨਸੀਡਰ ਕੀਤੀ ਤੇ 2 ਦਿਨ ਦੇ ਪੁਲਿਸ ਰਿਵਾਰਡ ਤੇ ਕਿੱਥੇ ਤੇ ਰਹਿਣ ਵਾਲੇ ਸਨ ਜਿਹੜਾ ਗੁਰਪ੍ਰੀਤ ਸਿੰਘ ਹੈ ਨੂਰਮਲ ਤੋਂ ਰਹਿਣ ਵਾਲਾ ਜੈਰਾਮ ਹੈ ਇਹ ਜਲੰਧਰ ਦਾ ਰਹਿਣ ਵਾਲਾ ਹੈ ਤੇ ਦਲਜੀਤ ਸਿੰਘ ਲੰਮੜੇ ਦਾ ਰਹਿਣ ਵਾਲਾ ਹੈ ਇਹ ਜਿਹੜਾ ਅਸਲੀ ਮਾਲਕ ਸੀ ਕੌਣ ਸੀ ਕਿ ਉਹਨਾਂ ਨੇ ਦਰਖਾਸਤ ਦਿੱਤੀ ਤਾਂ ਕਿ ਮੈਟ੍ਰਿਕ ਇਸ ਵੰਦੀ ਹਜੇ ਤਫਤੀਸ਼ ਚ ਜਾਰੀ ਹੈ ਹਾਂਜੀ ਤੇ ਕਾਫੀ ਗਵਾਹ ਸਾਡੇ ਕੋਲ ਸ਼ਾਮਲ ਤਫਤੀਸ਼ ਹੋਏ ਨੇ ਤੇ ਜਿਨ੍ਹਾਂ ਦੇ ਨਾਮ ਅਸੀਂ ਡਿਸਕਲੋਜ਼ ਨਹੀਂ ਕਰਨਾ ਚਾਹੁੰਦੇ ਤੇ ਜਿਹੜੇ ਕਾਫੀ ਨੇ ਮਤਲਬ ਇਲਜ਼ਾਮ ਦਿੱਤਾ ਕਈਆਂ ਪ੍ਰੋਫਾਈਲਾਂ ਇਹ ਹਜੇ ਵੈਰੀਫਾਈ ਕਰਾਂਗੇ ਰਿਮਾਂਡ ਦੇ ਵਿੱਚ ਕਿ ਇਹਨਾਂ ਦੇ ਕੋਈ ਹੋਰ ਵੀ ਪਰਚੇ ਆ ਕੋਈ ਕਿਸ ਤਰ੍ਹਾਂ ਦੇ ਹੋਰ ਨਾ ਨੇ ਪਹਿਲੇ ਵਾਰ ਦਰਜ ਕੀਤੇ ਹੋਏ ਤੇ ਉਹ ਕਰੋ ਇੱਕ ਨੈਕਸਸ ਹੈ ਇੱਕ ਗਿਰੋ ਹੈ ਜਿਹੜਾ ਕਿ ਜਾਲੀ ਕਾਗਜ਼ਾ ਤਿਆਰ ਕਰਦੇ ਨੇ ਤੇ ਜਿੰਨੇ ਜਾਲੀ ਕਾਗਜ਼ਾ ਤਿਆਰ ਕੀਤਾ ਸੀ ਉਹਨੂੰ ਵੀ ਨਾਮਜ਼ਦ ਕਰ ਲਿਆ ਪਰ ਸੱਚ ਜਿਹੜੀ ਪ੍ਰਾਪਰਟੀ ਦਾ ਸੌਦਾ ਕਰਨਾ ਸੀ ਫਲੋਰ ਦੀ ਫਲੋਰ ਤੋਂ ਬਾਅਦ ਫਲੋਰ ਦੀ ਸੀਗੀ ਤਦ ਹੀ ਅਸੀਂ ਰਜਿਸਟ੍ਰੇਸ਼ਨ ਕੀਤਾ ਸੀ ਇਹ ਪ੍ਰਿੰਸ ਦੀਗਾ ਪੱਟੀਆਂ ਵਿੱਚ ਪੱਟੀਆਂ ਦੇ ਵਿੱਚ ਜੀ ਕੀ ਕਰੂਗੇ ਸਭ ਜਿਹੜਾ ਪਾਚਾ ਅਸੀਂ ਇਹਨਾਂ ਦੇ ਧੋਖਾ ਤੜੀ ਤੇ ਜਿਹੜੇ ਕਿ ਜਾਲੀ ਕਾਗਜ਼ਾ ਤਿਆਰ ਕਰਨ ਦੀ ਵਕਤ ਹੁਣ ਧਾਰਮੇਡ ਪਰਚਾ ਦੋ